ਜੀ ਵੀਡੀਓ ਕਰੀ ਗਿਆ ਵੀਡੀਓ ਕਰਨਾ ਕੋਸ਼ਿਸ਼ ਕਰਦੇ ਹਾਂ ਚਲੋ ਜੀ ਪੀਆਸ ਦਾ ਇਹ ਜੰਦਰ ਸਟੇਜ ਯਾਤਰੀ ਹੈ 500 ਰੁਪਏ ਕੈਸ਼ ਮਾਟ ਸੀ 1051 32 ਮੰਗਿਆ 30000 ਕੈਸ਼ ਰਿਪੋਰਟ ਤੇ 10 ਪੀਸੀ 1 ਸਰਟੀਫਿਕੇਟ ਐਲਐਫਆਈ ਆਪ ਦੇ ਅੰਦਰ ਸਿੰਗ 70000 ਕੈਸ਼ ਰਿਪੋਰਟ ਤੇ 9 ਪੀਸੀ 1 ਸਰਟੀਫਿਕੇਟ ਇਹਨਾਂ ਕਿੰਨوں ਚਲਦੇ ਹੈ ਜਿਨ੍ਹਾਂ ਦੀ ਟੈਕਨੀਕਲ ਇਨਵੈਸਟੀਗੇਸ਼ਨ ਦੇ ਬਾਅਦ ਕੇਸ ਨੂੰ ਰੀਜੈਕਟ ਕਰਨ ਤੋਂ ਅਸਲੀ ਕੀਆ ਕਿਵਾ ਸਰਟੀਫਿਕੇਟ ਇੱਕ ਡੀਜੀਪੀ ਡੀਐਸਆਈ ਬਲਕੀ ਫ੍ਰਿੰਗ ਸਟਾਟ ਹੰਗਾਰ ਕੈਟਫੋਰਮ ਆਰਟੀਸੀ 1 ਸਰਟੀਫਿਕੇਟ ਇੱਕ ਡੀਜੀਪੀ ਹੈ सीसी वन सर्टिफिकेट प्लीज लायक बाहर एएसआई सरदर सिंह पंजाब कैश बॉर्ड सीसी वन सर्टिफिकेट इतनी सीनियर कांस्टेबल सिकंदर सिंह अटाली हजार CC1 certificate.

रमेश कुमार बाईस हजार कैश रिकॉर्ड दो डीजीपी डिस्क चार सर्टिफिकेट पी एच पी गुरपाल से हजार ਵਾਸ ਸਰਟੀਫੀਕੇਟ ਲਈ ਕਾਂਸਟੇਬਲ ਰਾਜਪ੍ਰੀਤ ਸਿੰਘ 20000 ਸੀਨੀਅਰ ਕਾਂਸਟੇਬਲ ਪਰਮਪ੍ਰੀਤ ਸਿੰਘ ਸਰਟੀਫੀਕੇਟ ਕੇ ਕੀ ਕਰ ਰਿਹਾ ਹੈ ਤੁਸੀਂ ਪਲੀਜ਼ ਕਲਾਪ ਕਰ ਦਿਓ ਸਾਡੀ ਨਾਲ ਹੋ ਗਿਆ ਸੋ ਤਾਂ ਨਾਲ ਹੋ ਗਿਆ ਇਹਨਾਂ ਨੇ ਹਿਊਮਨ ਇੰਡੈਜਨਸ ਕਰਕੇ ਕਾਫੀ ਕੇਸਸ ਦੇ

ਆਲੋਰੀ ਆਪਣੇ ਪੰਜ ਸੀਸੀ ਦਾ ਸਰਟੀਫਿਕੇਟ ਇੱਕ ਪ੍ਰੀਮੀਅਮ ਦੇਸ ਐਲਰਨੋਈ ਕੁਮਾਰ ਪਵਨਤਾ ਸਰ ਕੈਪ ਇਹਨਾਂ ਨੇ ਫਿਊਵਲ ਇੰਟੈਲੀਜੈਂਸ ਕਰਕੇ ਕਾਫੀ ਕੇਸਸ ਦੇ ਵਿੱਚ ਉਹਨਾਂ ਨੂੰ ਟ੍ਰੇਸ ਕਰਨ ਵਿੱਚ ਹੈਲਪ ਕੀਤੀ ਹੈ ਦੇਖੋ ਮੈਂ ਇਸ ਖੁਸ਼ੀ ਦੇ ਮੌਕੇ ਤੇ ਐਸਐਸਪੀ ਸਾਹਿਬ ਬਟਾਲਾ ਨੂੰ ਦਿਲੀ ਮੁਬਾਰਕ ਦਿਨਾ ਹਮੇਸ਼ਾ ਦੀ ਤਰ੍ਹਾਂ ਮਿਹਨਤ ਕਰਦੇ ਆ ਉਹਨਾਂ ਦੀ ਟੀਮ ਮਿਹਨਤ ਕਰਦੀ ਆ ਔਰ ਅੱਜ ਜਿਹੜਾ ਇਹ ਇਨਾਮ ਵੰਡ ਸਮਰੋਹ ਸੀ ਜੋ ਸਾਡੇ ਸਾਥੀਆਂ ਨੇ ਪਿਛਲੇ 6 ਮਹੀਨੇ ਚ ਮਿਹਨਤ ਕੀਤੀ ਔਰ ਜੋ ਅਸੀਂ ਮਾਨਯੋਗ ਡੀਜੀਪੀ ਸਾਹਿਬ ਨੂੰ ਇਹਨਾਂ ਦੇ ਅਵਾਰਡ ਲਈ ਰਿਕਮੈਂਡ ਕਰਕੇ ਭੇਜਿਆ ਉਹ ਸਾਰਾ ਸੈਂਕਸ਼ਨ ਹੋ ਕੇ ਆਇਆ ਔਰ ਅੱਜ ਇੱਥੇ ਇਸ ਸਮਾਗਮ ਦੇ ਵਿੱਚ ਅਸੀਂ ਸਾਰੇ ਆਪਣੇ ਸਾਥੀਆਂ ਦੀ ਹੌਸਲਾ ਅਫਜ਼ਾਈ ਕੀਤੀ ਆ ਜਿੱਦਾਂ ਕਿ ਤੁਸੀਂ ਸਭ ਨੇ ਦੇਖਿਆ ਹੀ ਆ ਕੈਸ਼ ਰਿਵਾਰਡ ਤਕਰੀਬਨ 24 ਲੱਖ ਰੁਪਏ 23 ਲੱਖ 70 ਹਜ਼ਾਰ ਰੁਪਏ ਕੈਸ਼ ਰਿਵਾਰਡ ਦਿੱਤਾ ਗਿਆ ਔਰ ਇਸ ਤੋਂ ਇਲਾਵਾ ਮਾਨਯੋਗ ਡੀਜੀਪੀ ਸਾਹਿਬ ਵੱਲੋਂ 35 ਦੇ ਕਰੀਬ ਉਹਨਾਂ ਦੀਆਂ ਡੀਜੀਪੀ ਡਿਸਕ ਅਸੀਂ ਦਿੱਤੀਆਂ ਆ ਔਰ ਸਰਟੀਫੀਕੇਟ ਦਿੱਤੇ ਆ ਇਹ ਜਿੱਦਾਂ ਕਿ ਇਹ ਇੱਕ ਸਾਨੂੰ ਸਾਰਿਆਂ ਨੂੰ ਇਹ ਚੀਜ਼ ਉਤਸ਼ਾਹ ਕਰਦੀ ਆ ਸਾਡੇ ਸਾਥੀਆਂ ਨੂੰ ਉਤਸ਼ਾਹ ਕਰਦੀ ਆ ਔਰ ਅਸੀਂ ਇਦਾਂ ਹੀ ਪ੍ਰਣ ਲੈਂਦੇ ਆ ਕਿ ਅਸੀਂ ਆਪਣੇ ਪੰਜਾਬ ਦੀ ਪੰਜਾਬ ਦੇ ਲੋਕਾਂ ਦੀ ਇਦਾਂ ਹੀ ਸੇਵਾ ਕਰਾਂਗੇ ਔਰ ਹੋਰ ਮਿਹਨਤ ਕਰਕੇ ਅਸੀਂ ਇਸ ਤੋਂ ਵੀ ਵਧੀਆ ਰਿਜ਼ਲਟ ਦੇਵਾਂਗੇ ਤਾਂ ਕਿ ਜੋ ਪੰਜਾਬ ਦੇ ਵਿੱਚ ਕ੍ਰਾਈਮ ਆ ਉਹਨੂੰ ਅਸੀਂ ਬਿਲਕੁਲ ਉੱਤੇ ਕਾਬੂ ਪਾ ਸਕੀਏ ਔਰ ਜੋ ਮਾਨਯੋਗ ਸੀਐਮ ਸਾਹਿਬ ਔਰ ਮਾਨਯੋਗ ਡੀਜੀਪੀ ਸਾਹਿਬ ਨੇ ਇੱਕ ਜਿਹੜਾ ਹੁਣ ਯੋਧ ਨਸ਼ਾ ਵਿਰੋਧ ਪ੍ਰੋਗਰਾਮ ਵੀ ਚੇੜਿਆ ਹੋਇਆ ਆ ਇਹਦੇ ਚ ਅਸੀਂ ਇਦਾਂ ਹੀ ਕਾਮਯਾਬੀ ਰੱਖੀਏ ਔਰ ਹੋਰ ਮਿਹਨਤ ਕਰਕੇ ਜਿਹੜਾ ਕੋਈ ਛੋਟੀਆਂ ਮੋਟੀਆਂ ਸ਼ਿਕਾਇਤਾਂ ਰਹਿ ਗਈਆਂ ਆ ਅਸੀਂ ਉਹਨਾਂ ਨੂੰ ਵੀ ਸਮਗਲਰਾਂ ਨੂੰ ਉਹ ਨਸ਼ਾ ਦੇ ਜਿਹੜਾ ਇਹ ਧੰਦਾ ਕਰਨ ਵਾਲੇ ਆ ਉਹਨਾਂ ਨੂੰ ਵੀ ਬਹੁਤ ਛੇਤੀ ਅਸੀਂ ਕਾਬੂ ਕਰਾਂਗੇ ਪਰ ਪੰਜਾਬ ਨੂੰ ਇੱਕ ਡਰੱਗ ਫ੍ਰੀ ਸਟੇਟ ਬਣਾਵਾਂਗੇ ਤੁਸੀਂ ਆਮ ਦੇਖਿਆ ਹੁਣ ਜੋ ਯੋਧ ਨਸ਼ਾ ਵਿਰੋਧ ਪਿਛਲੇ 1 ਮਾਰਚ ਤੋਂ ਚੱਲਿਆ ਹੋਇਆ ਸਾਰੇ ਪੰਜਾਬ ਦੇ ਵਿੱਚ ਇਹਦੀ ਪ੍ਰਸ਼ੰਸਾ ਹੋ ਰਹੀ ਆ ਪਰ ਲੋਕੀ ਵੀ ਅਪਰੀਸ਼ੀਏਟ ਕਰਦੇ ਆ ਨਸ਼ਾ ਸਮਗਲਰਾਂ ਦੇ ਅਸੀਂ ਉਹਨਾਂ ਦੇ ਘਰਾਂ ਦੀ ਵੀ ਕਾਨੂੰਨ ਅਨੁਸਾਰ ਉਹਨਾਂ ਦੇ ਡਿਮੋਲਿਸ਼ਨ ਕੀਤੀ ਗਈ ਆ ਬਟਾਲਾ ਜ਼ਿਲ੍ਹੇ ਵਿੱਚ ਵੀ ਕੀਤੀ ਗਈ ਆ ਔਰ ਰਿਕਵਰੀ ਵੀ ਹੋ ਰਹੀ ਆ ਜਿਹੜਾ ਕੋਈ ਬਿਮਾਰ ਆ ਜਿਸ ਨੂੰ ਮਦਦ ਦੀ ਲੋੜ ਆ ਉਹਨੂੰ ਡੀਡਿਕਸ਼ਨ ਸੈਂਟਰ ਦੇ ਵਿੱਚ ਜਾਂ ਓਟ ਸੈਂਟਰ ਚ ਵੀ ਅਸੀਂ ਭਰਤੀ ਕਰ ਰਹੇ ਹਾਂ ਤਾਂ ਕਿ ਆਪਨਾ ਇਲਾਜ ਕਰਾ ਕੇ ਇਕ ਸਮਾਜ ਦਾ ਉਦਾਂ ਹੀ ਇੱਕ ਮਹੱਤਵਪੂਰਨ ਅੰਗ ਬਣ ਸਕਦਾ ਹੈ ਜੋ ਇੱਕ ਕ੍ਰਾਈਮ ਕਿਸੇ ਵੀ ਜਗ੍ਹਾ ਤੇ ਹੁੰਦਾ ਆ ਜਿਹੜੇ ਵੀ ਸਾਡੇ ਸਾਥੀ ਉਹਦੇ ਵਿੱਚ ਮਿਹਨਤ ਕਰਕੇ ਉਹਨੂੰ ਟ੍ਰੇਸ ਕਰਦੇ ਆ ਔਰ ਮੁਲਜ਼ਮਾਂ ਨੂੰ ਫੜਦੇ ਆ ਉਹਨਾਂ ਨੂੰ ਇਹ ਰਿਵਾਰਡ ਦਿੱਤੇ ਜਾਂਦੇ ਆ ਔਰ ਇਹ ਸਾਰੀ ਚੀਜ਼ ਐਸਐਸਪੀ ਸਾਹਿਬ ਆਪ ਮੋਨੀਟਰ ਕਰਦੇ ਆ ਕਿਉਂਕਿ ਸਾਡੇ ਕੋਈ ਵੀ ਕ੍ਰਾਈਮ ਹੁੰਦਾ ਹੈ ਡਿਸਟ੍ਰਿਕਟ ਦਾ ਜਿਹੜੇ ਹੈੱਡ ਹੈ ਉਹ ਆਪ ਸਿੱਧੇ ਤੌਰ ਤੇ ਇਨਵੋਲ ਹੁੰਦੇ ਆ ਔਰ ਉਹਨਾਂ ਨੂੰ ਪਤਾ ਹੁੰਦਾ ਵੀ ਮੇਰੇ ਕਿਹੜੇ ਸਾਥੀਆਂ ਨੇ ਇਹਦੇ ਵਿੱਚ ਮਿਹਨਤ ਕੀਤੀ ਆ ਔਰ ਉਹਨਾਂ ਨੂੰ ਉਸ ਮੈਰਿਟ ਦੇ ਆਧਾਰ ਤੇ ਹੀ ਇਹ ਰਿਵਾਰਡ ਦਿੱਤੇ ਜਾਂਦੇ ਸਰ ਇਹ ਕੈਮਬ੍ਰਿਜ ਦੀ ਗੱਲ ਹੋ ਰਿਹਾ ਉਹ ਮਹਿਰੋ ਜੀ ਕਹਿ ਰਹੇ ਨੇ ਮੇਰੇ ਜੀਵਦੇ ਜੀ ਪੰਜਾਬ 'ਚ ਇਹ ਕੰਮ ਨਹੀਂ ਹੋ ਸਕਦਾ ਹੁਣ ਜਿਹੜੇ ਯੂਟਿਊਬਰ ਉਹ ਮਖੌਲ ਮਾਰਦੇ ਆ ਉਹ ਕਰੰਟ ਇਸ਼ੂ ਚਾਹਤੇ ਆ ਕੀ ਗੱਲ ਕਿਹੜਾ ਜੀ ਇੱਕ ਮਹਿਰੋ ਦਾ ਜਿਹੜਾ ਜੀ ਉਹ ਇੱਕ ਜਿਹੜੀ ਯੂਟਿਊਬਰ ਵਾਲੀ ਕੋਈ ਨਹੀਂ ਭਾਰਤੀ ਸੀ ਉਹਦੇ ਦਾਤੇ ਉਹ ਆਂਦਾ ਵੀ ਮੇਰੇ ਕੀ ਮੈਂ ਮੈਂ ਦੇਖੋ ਮੈਂ ਉਹ ਬਠਿੰਡੇ ਦੇ ਵਿੱਚ ਮਰਡਰ ਹੋਇਆ ਆ ਔਰ ਉਹਰੇ ਅਕਿਊਜ਼ ਵੀ ਫੜੇ ਜਾ ਚੁੱਕੇ ਆ ਮੈਂ ਹੋਰ ਇਸ ਤੋਂ ਇਲਾਵਾ ਇਸ ਦੇ ਬਾਰੇ ਬਹੁਤ ਕੁਝ ਨਹੀਂ ਕਹਿ ਸਕूंगा ਪਰ ਇਹਰੇ ਕਯੂਜ਼ ਫੜੇ ਜਾ ਚੁਕੇ ਮੇਰੀ ਗਲਤੀ ਸੀ ਕਿ ਮੈਂ ਫੇਰ ਬਟਾਲਾ ਪੁਲਿਸ ਵਿਧਾਈ ਦੀ ਪਾਤਰ ਆ ਐਸਐਸਪੀ ਸਾਹਿਬ ਨੇ ਬਹੁਤ ਜ਼ੋਰ ਲਾ ਕੇ ਜਿਹੜਾ ਕਾਨੂੰਨ ਅਨਸਾਰ ਜਿਹੜੇ ਸਾਡੇ ਕੋਈ ਮੁਲਜ਼ਮ ਚਾਹੇ ਉਹ ਟੈਰਰਿਸਟ ਕ੍ਰਾਈਮ ਚ ਜਾਂ ਜਿਹੜੇ ਗੈਂਗਸਟਰ ਆ ਉਹ ਬਾਹਰਲੇ ਮੁਲਕਾਂ ਚਲੇ ਗਏ ਉਹਨਾਂ ਨੂੰ ਵਾਪਸ ਲਿਆਉਣ ਲਈ ਇੱਕ ਲੀਗਲ ਇੱਕ ਪ੍ਰोसीजर ਹੁੰਦਾ ਹੈ ਰੈੱਡ ਕਰਾਸ ਰੈੱਡ ਕਾਰਨਰ ਨੋਟਿਸ ਜਾਰੀ ਕਰਨਾ ਹੁੰਦਾ ਹੈ ਸਾਡੇ ਆਲਮੋਸਟ ਜਿੰਨੇ ਵੀ ਸਾਡੇ ਇਹ ਮੁਲਜ਼ਮ ਬਾਹਰਲੇ ਮੁਲਕਾਂ ਚਾ ਉਹਨਾਂ ਦੇ ਕੰਪਲੀਟ ਹੋ ਕੇ ਡਿਲੀਵਰ ਹੋ ਚੁੱਕੇ ਆ ਔਰ ਸਾਨੂੰ ਉਮੀਦ ਆ ਵੀ ਬਹੁਤ ਛੇਤੀ ਅਸੀਂ ਉਹਨਾਂ ਨੂੰ ਇੱਥੇ ਵਾਪਸ ਲੈ ਕੇ ਆਵਾਂਗੇ ਤਾਂ ਕਿ ਜੋ ਉਹਨਾਂ ਨੇ ਕ੍ਰਾਈਮ ਕੀਤੇ ਆ ਐਸ ਪਰ ਲਾਅ ਉਹਨਾਂ ਨੂੰ ਸਜ਼ਾ ਮਿਲ ਸਕੇ। ਥੈਂਕ ਯੂ। ਔਰ ਥੈਂਕ ਯੂ। ਮੈਂ ਮਾਨਯੋਗ ਡੀਜੀਪੀ ਪੰਚਾਲ ਸਰ, ਸ਼੍ਰੀ ਗੌਰਵ ਯਾਦਵ ਜੀ ਦਾ, ਡੀਆਈਜੀ ਸਰ ਦਾ ਔਰ ਐਸਐਸਪੀ ਪਟਾਲਾ ਸਰ ਦਾ ਬਹੁਤ ਧੰਨਵਾਦੀ ਆ ਕਿ ਜਿਹੜੀ ਵੀ ਅਸੀਂ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਮਿਹਨਤ ਕੀਤੀ ਸੀ ਵਸਵਕ ਜਿਹੜੇ ਕੇਸਿਸ ਸਟ੍ਰੇਸ ਕੀਤੇ ਸੀ ਤੇ ਉਹਦੇ ਵਿੱਚ ਜਿੰਨੇ ਵੀ ਸਾਡੇ ਸਾਥੀ ਕਰਮਚਾਰੀ ਆ ਸਾਰਿਆਂ ਨੂੰ ਬਹੁਤ ਵਧੀਆ ਮਾਨਸਿਕਕਾਰ ਮਿਲਿਆ ਤੇ ਉਹਦੇ ਨਾਲ ਇੱਕ ਮੁਲਾਜ਼ਮਾ ਦੇ ਵਿੱਚ ਬਹੁਤ ਜ਼ਿਆਦਾ ਹੌਸਲਾ ਹੁੰਦਾ ਕਿ ਉਹ ਫਿਊਚਰ ਦੇ ਵਿੱਚ ਹੋਰ ਵਧੀਆ ਕੰਮ ਕਰਨ ਦੀ ਪ੍ਰੇਰਣਾ ਮਿਲਦੀ ਹੈ ਤੇ ਮੈਂ ਜਿੰਨਾ ਵੀ ਹੁਣ ਤੱਕ ਕੰਮ ਕੀਤਾ ਮੈਂ ਆਪਣੀ ਉਹਦੀ ਸਾਰੀ ਜਿਹੜੀ ਐਪਰੀਸੀਏਸ਼ਨ ਹੈ ਮੈਂ ਆਪਣੀ ਟੀਮ ਨੂੰ ਦੇਣਾ ਕਿ ਜਿਹੜੀ ਮੇਰੀ ਟੀਮ ਹੈ ਉਹ ਕੰਟੀਨਿਊਸਲੀ ਐਫਰਟ ਕਰਦੀ ਆ ਉਹਨਾਂ ਤੁੱਪ ਦੇਖਦੀ ਆ ਨਾ ਉਹ ਸਰਦੀ ਦੇਖਦੀ ਆ ਤੇ ਰੈਗੂਲਰਲੀ ਕੰਮ ਕਰਦੀ ਆ ਜਿਵੇਂ ਅੱਜ ਵੀ ਮੇਰੀ ਟੀਮ ਸਵੇਰੇ ਜਿਹੜੀ ਆ ਉਹ ਕੰਮ ਕਰਦੀ ਆਈ ਆ ਤੇ ਸਿਖਰ ਦੁਪਹਿਰੇ ਮਤਲਬ ਕਿਸੇ ਦਾ ਬੂਹਾ ਖੜਕਾ ਆ ਗਿਆ ਆਪਾਂ ਕੈਮਰੇ ਚੈੱਕ ਕਰਦੇ ਹਾਂ ਉਹ ਬੜਾ ਡਿਫਿਕਲਟ ਕੰਮ ਹੁੰਦਾ ਪਰ ਅਸੀਂ ਮਿਹਨਤ ਕਰ ਰਹੇ ਹਾਂ ਤੇ ਅੱਗੇ ਵੀ ਕਰਦੇ ਰਹਿਣਾ ਜਿਹੜੇ ਚੈਲੰਜ ਹਰ ਕੇਸ ਦੇ ਵਿੱਚ ਇੱਕ ਨਵਾਂ ਚੈਲੰਜ ਆਉਂਦਾ ਕਿ ਜਦੋਂ ਕ੍ਰਿਮਨਲ ਨਵੇਂ ਨਵੇਂ ਰਸਤੇ ਅਪਣਾਉਂਦੇ ਆ ਨਵੇਂ ਨਵੇਂ ਮੈਥਡ ਅਪਣਾਉਂਦੇ ਆ ਬਚਨ ਦੇ ਲਈ ਤੇ ਉਹਨਾਂ ਨੂੰ ਟਰੇਸ ਕਰਨ ਦੇ ਲਈ ਹਰ ਤ ਵਾਰੀ ਨਵਾਂ ਕੁਝ ਸਿੱਖਣ ਨੂੰ ਮਿਲਦਾ ਨਵੀਂ ਮਿਹਨਤ ਕਰਨੀ ਪੈਂਦੀ ਹੈ ਫਿਰ ਵੀ ਚਲੋ ਪਰਮਾਤਮਾ ਤੋਂ ਡਰ ਕੇ ਕਹਿੰਦੇ ਆ ਕਿ ਅ ਕਾਮਯਾਬੀ ਮਿਲਦੀ ਹੈ ਤੇ ਮਿਹਨਤ ਦੇ ਨਾਲ ਜ਼ਰੂਰ ਫਰਮ ਮਿਲਦਾ ਧੰਨਵਾਦ ਜੀ ਵਰਕ ਕੀਤਾ ਹੋਵੇ ਤੇ ਮਹਿਕਮਾ ਉਸ ਚੀਜ਼ ਨੂੰ ਸਰਉਂਦਾ ਆ ਤੇ ਉਸ ਜਗ੍ਹਾ ਤੇ ਕੁਦਰਤੀ ਗੱਲ ਆ ਵੀ ਹੌਸਲਾ ਵਜਾਈ ਤੇ ਹੁੰਦੀ ਆ ਤੇ ਅੱਜ ਮੈਂ ਬਹੁਤ ਧੰਨਵਾਦੀ ਹਾਂ ਆਪਣੇ ਐਸਐਸਪੀ ਸਾਹਿਬ ਦਾ ਡੀਆਈ ਸਾਹਿਬ ਦਾ ਜਿਨ੍ਹਾਂ ਨੇ ਮੈਨੂੰ ਸਮਝਿਆ ਕਿ ਮੈਂ ਕੋਈ ਕੰਮ ਕੀਤਾ ਤਾਂ ਉਹਦੇ ਬਦਲੇ ਵਿੱਚ ਮੈਨੂੰ ਉਹਨਾਂ ਨੇ ਨਾਮ ਦਿੱਤਾ ਹੈ ਮੈਂ ਬਹੁਤ ਖੁਸ਼ ਹਾਂ ਕਿੰਨੇ ਕੋ ਚੈਲੰਜ ਰਹਿੰਦਾ ਕਿਉਂਕਿ ਲੋਕ ਕਹਿੰਦੇ ਆ ਕਿ ਕੁਛ ਕਰਦੀ ਕੁਛ ਨਹੀਂ ਪਰ ਚੈਨ ਕਿੰਗੇ ਕਿੰਨਾ ਮਿਲਦਾ ਤੁਹਾਨੂੰ ਜਦੋਂ ਫੀਲਡ 'ਚ ਵਿਚਰਦੇ ਹੋ ਉਹਨਾਂ ਕ੍ਰਿਮੀਨਲਸ ਨਾਲ ਜਿਨ੍ਹਾਂ ਤੋਂ ਲੋਕ ਆਪਣੀ ਜਾਨ ਬਚਾਉਂਦੇ ਨੇ ਨਹੀਂ ਜੀ ਉਹਨਾਂ ਨੂੰ ਫੇਸ ਕਰਨਾ ਇਹ ਤੁਸੀਂ ਸਮਝਦੇ ਜੇ ਕੁਝ ਸਭ ਸਦਾ ਜ਼ਰੂਰੀ ਹੈ ਉਹਨਾਂ ਨੂੰ ਫੇਸ ਹੀ ਕੀਤਾ ਤਾਂ ਹੀ ਕਰਕੇ ਮੇਰੀ ਮਿਹਨਤ ਦਾ ਮੁੱਲ ਪਾਇਆ ਮੈਂ ਗਮਿੰਦੀ ਉਹਦੇ ਬਦੌਲਤ ਹੀ ਮੈਨੂੰ ਅੱਜ ਇਹ ਪ੍ਰਾਈਜ਼ ਬੈਗ ਮੈਨੂੰ ਦਿੱਤਾ ਆ ਤੇ ਮੈਂ ਹੋਰ ਵੀ ਕੋਸ਼ਿਸ਼ ਕਰੂੰਗਾ ਇਸ ਤੋਂ ਵੱਧ ਵੱਧ ਕੰਮ ਕਰਾਂਗਾ ਜਦੋਂ ਅਪਡੇਟ ਹੁੰਦਾ ਸਰ ਉਹਦੇ ਨਾਲ ਹੋਰ ਕੋਸ਼ਿਸ਼ ਕਰੀ ਦੀ ਵੀ ਚੰਗਾ ਕੰਮ ਕਰੀਏ ਤੇ ਇਹ ਤੋਂ ਹੋਰ ਵਧੀਆ ਨਾਮ ਮਿਲੇ ਤੇ ਮੈਂ ਬਹੁਤ ਥੈਂਕਫੁਲ ਆ ਆਪਣੇ ਐਸਐਸਪੀ ਸਾਹਿਬ ਦਾ ਡੀਆਈ ਸਾਹਿਬ ਦਾ ਜਿਨ੍ਹਾਂ ਨੇ ਮੈਨੂੰ ਇਸ ਚ ਯੋਗ ਸਮਝਿਆ